ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਤੋਂ ਦੋਸਤੋ ਕੋਈ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਪਿੰਡ ਵਾਂ ਦੀ। ਸ਼ਬਾਜਪੁਰ ਪਿੰਡ ਬਿਲਕੁਲ ਲਾਗੇ, ਕਮਾਲਪੁਰ ਪਿੰਡ ਬਿਲਕੁਲ ਨਜ਼ਦੀਕ ਆ। ਔਲਖ ਡੇਅਰੀ ਫਾਰਮ ਤੇ ਪਹੁੰਚੇ ਹਾਂ ਦੋਸਤੋ ਵੀਰ ਸ਼ੇਰੇ ਦੇ ਕੋਲ। ਸੋ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਭਰਾ ਦਾ। ਇਸੇ ਤਰ੍ਹਾਂ ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ, ਕੋਈ ਪੰਜ ਸੱਤ ਨਗ ਜਿਹੜੇ ਆ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈਦੇ ਆ। ਅੱਜ ਵੀ ਕੋਈ ਪੰਜ ਵਹਿੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਤਾਜ਼ੀਆਂ ਸੱਜਰ ਸੂਈਆਂ ਨੇ, ਦੋ ਗੱਭਣ ਆ। ਸੋ ਪੂਰੀ ਡਿਟੇਲ ਤੁਹਾਨੂੰ ਇਹਨਾਂ ਪਸ਼ੂਆਂ ਦੀ ਮਿਲ ਜੂਗੀ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ ਉੱਨੀ ਜੂਨ ਤੇ ਸਮਾਂ ਕੋਈ ਦੁਪਹਿਰ ਦੇ ਢਾਈ ਵਜੇ ਦਾ। ਵੈਸੇ ਜਿਹੜਾ ਪਸ਼ੂ ਦੋਸਤੋ ਸੋਇਆ ਸਵਾਇਆ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਤੇ ਗੱਭਣ ਪਸ਼ੂ ਲੈ ਕੇ ਕੋਈ ਵੀਰ ਜਾਂਦਾ ਚੌਂ ਥਣ ਦੀ ਆਪਣੀ ਤਿੱਪ ਕੇ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ। ਆਓ ਕਰਦੇ ਹਾਂ ਵਧੇਰੇ ਗੱਲਬਾਤ ਵੀਰ ਸ਼ੇਰੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀਰ ਜੀ। ਅੱਛਾ ਵੀਰ ਸ਼ੇਰੇ, ਕਿਵੇਂ ਸ਼ਡਿਊਲ ਇੱਕ ਥੋੜਾ ਜਿਹਾ ਬਿਜੀ ਹੋਇਆ ਪਿਆ ਲੱਗਦਾ, ਜਿਵੇਂ ਸੀਜ਼ਨ ਝੋਨੇ ਦਾ ਵੀ ਚੱਲ ਰਿਹਾ ਨਾਲ ਦੀ ਨਾਲ।
ਆਹੀ ਝੋਨੇ ਝਾਨੇ ਦਾ ਕਰਕੇ ਜੀ।
ਠੀਕ ਹੈ ਜੀ। ਤੇ ਵੈਸੇ ਵਿਕਰੀ ਵਾਲੇ ਪਸ਼ੂ ਆਪਣੇ ਕੋਲ, ਮੈਨੂੰ ਤਾਂ ਜਿਹੜਾ ਬੰਦਾ ਵਪਾਰ ਦਾ ਕੰਮ ਕਰਦਾ, ਵਿਕਰੀ ਵਾਲੇ ਪਸ਼ੂ ਤਾਂ ਚਲੋ ਡੇਲੀ ਰੂਟੀਨ ਦੇ ਵਿੱਚ ਨਵੇਂ ਪੁਰਾਣੇ ਆਉਂਦੇ ਰਹਿੰਦੇ ਆ।
ਹਾਂਜੀ ਹਾਂਜੀ ਆ ਹੀ ਜਾਂਦੇ ਆ ਸੰਧੂ ਸਾਹਿਬ, ਪਸ਼ੂ ਤਾਂ ਮੰਨ ਲਓ ਦੋ ਚਾਰ ਆਉਂਦੇ ਰਹਿੰਦੇ ਆ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ
ਤੇ ਅੱਜ ਆਪਾਂ ਜਿਹੜੇ ਪਸ਼ੂ ਦਿਖਾਉਣੇ ਆ, ਤਿੰਨ ਤਾਜ਼ੀਆਂ ਸੱਜਰ ਸੂਈਆਂ ਵਹਿੜਾਂ ਨੇ।
ਹਾਂਜੀ ਆਪਣੇ ਕੋਲ ਤਿੰਨ ਸੱਜਰਾਂ ਜਿਆ ਬਿਲਕੁਲ ਤਾਜ਼ੀਆਂ ਸੂਈਆਂ ਵਾ, ਇੱਕ ਕੱਲ ਸੂਈ, ਇੱਕ ਪਰਸੋਂ, ਤੇ ਦੋ ਵੱਛੀਆਂ ਵੱਡੀਆਂ ਉਹ ਗੱਭਣਾਂ ਜੀ।
ਹਾਂ ਜੀ, ਠੀਕ ਹੈ ਜੀ। ਲਓ ਦੋਸਤੋ, ਦੋ ਗੱਭਣ ਵਹਿੜਾਂ ਦਿਖਾਵਾਂਗੇ ਤੁਹਾਨੂੰ ਜਿਹੜੀਆਂ ਗਾਂ ਤਿਆਰੀ ਵਾਲੀਆਂ ਨੇ, ਠੀਕ ਹੈ ਜੀ, ਤੇ ਤਿੰਨ ਸੱਜਰ ਸੂਈਆਂ ਨੇ। ਬਾਕੀ ਸ਼ੁਰੂਆਤ ਆਪਾਂ ਕਰ ਲਵਾਂਗੇ, ਠੀਕ ਹੈ ਜੀ, ਇਸ ਪਹਿਲੇ ਨੰਬਰ ਵਾਲੀ ਵਹਿੜ ਤੋਂ।
ਇਹ ਸੰਧੂ ਸਾਹਿਬ ਤਾਜ਼ੀ ਸੂਈ ਜਿਹੜਾ ਬੱਚੇ ਦਾ ਕਰਕੇ ਕਰਦੀ ਆ, ਤੋ ਕਾਹਲੀ ਜੀ ਪੈਂਦੀ ਬੱਚੇ ਕਰਕੇ, ਤੋ ਤਾਂ ਕਰਕੇ
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਬਿਲਕੁਲ ਸੱਜਰ ਤਾਜ਼ੀ ਸੂਈ ਆ।
ਉਹਨੂੰ ਇਹ ਬੱਚਾ ਮੇਰਾ ਪਤਾ ਨਹੀਂ ਕਿੱਧਰ ਲੈ ਚੱਲੇ ਆ।
ਅੱਛਾ ਅੱਛਾ ਜੀ। ਤੇ ਕਈ ਜਿਹੜੀਆਂ ਦੋਸਤੋ ਵਹਿੜਾਂ ਨਾਰਮਲੀ ਕਰਦੀਆਂ, ਕਈ ਵਾਰ ਸੂਣ ਤੋਂ ਬਾਅਦ ਬੱਚੇ ਦਾ ਵਧੇਰੇ ਕਰਦੀਆਂ, ਠੀਕ ਹੈ ਜੀ।
ਬੱਚੇ ਲਾਗੇ ਰਾਤ ਦੀ ਸੂਈ ਆ ਨਾ ਜੇ, ਬੱਚੇ ਤੋਂ ਪਛਾਣ ਹੀ ਹਟਦੀ।
ਤੇ ਅੱਛਾ ਅੱਛਾ ਜੀ, ਆਹਾ।
ਆੜਾ ਪੁੱਤ
ਤੇ ਕ੍ਰੋਸ ਅੰਗ ਦੇ ਵਿੱਚ ਤਾਂ ਦੋਸਤੋ ਕੱਦ ਵੱਡਾ ਹੈ ਤੇ ਜਰਸੀ ਦਾ ਤੇ ਐਚ ਐਫ ਦਾ ਤੁਸੀਂ ਕ੍ਰੋਸ ਮੰਨ ਲਿਓ, ਠੀਕ ਆ।
ਬਾਕੀ ਬੈਠ
ਆਹ ਦੇਖੋ,
ਬੱਚੇ ਦਾ ਕਰਕੇ ਤੁਰਦੀ ਨਹੀਂ ਗਾਂ ਤੇ।
ਲਓ ਜੀ, ਠੀਕ ਹੈ ਜੀ। ਤੇ ਥੋੜਾ ਜਿਹਾ ਬੱਚੇ ਦਾ ਦੋਸਤੋ ਵਧੇਰੇ ਕਰਦੀ ਆ, ਪਿੱਛੇ ਨੂੰ ਭੱਜਦੀ ਆ ਜ਼ਿਆਦਾ, ਠੀਕ ਹੈ ਜੀ। ਅੱਜ ਸੂਈ ਨੂੰ ਕਿੰਨੇ ਕੁ ਦਿਨ ਹੋ ਗਿਆ ਜੀ?
ਰਾਤ ਦੀ ਸੂਈ ਸੰਧੂ ਸਾਹਿਬ।
ਰਾਤ ਦੀ ਜੀ। ਤੇ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਇੱਕ ਵਾਰੀ ਆਪਾਂ ਤਸੱਲੀ ਕਰਵਾ ਦਿੰਦੇ ਆ, ਠੀਕ ਹੈ ਜੀ। ਤੇ ਕੱਲ ਰਾਤ ਹੀ ਸੂਈ ਹੈ, ਮਗਰ ਵੱਛੀ ਆ, ਵੱਛੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਅੱਛਾ ਵੀਰ ਸ਼ੇਰੇ, ਪਹਿਲੀ ਚਵਾਈ ਹੋਈ ਹੈ ਅੱਜ ਮਾਰਨਿੰਗ ਇਹਦੀ?
ਹਾਂਜੀ ਰਾਤੀ ਚੁਆਈ ਹੋਈ ਤੇ ਸਵੇਰੇ ਹੋਈ ਆ।
ਠੀਕ ਹੈ ਜੀ।
ਹਾਂਜੀ
ਸੋ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ।
ਦੁੱਧ ਦੁੱਧ ਵੱਛੀ ਸੰਧੂ ਸਾਹਿਬ ਜ਼ਿਆਦਾ ਨਹੀਂ, ਬਾਈ ਤੇਈ ਕਿਲੋ ਦੁੱਧ ਭਰ ਜੂਗੀ। ਦੁੱਧ ਤੇ ਪਾਏ ਦਾ ਵਾ।
ਠੀਕ ਹੈ ਜੀ, ਠੀਕ ਹੈ, ਬਿਲਕੁਲ।
ਬਾਕੀ ਅਜੇ ਸੂ ਵੀ ਉਧਰ ਕੇ ਪਈ ਜੇ, ਗਰਮੀ ਦਾ ਕਰਕੇ ਨਾ ਪਹਿਲਾਂ ਸੂਪੀ ਬੈਠ।
ਹੂੰ ਹੂੰ
ਲਓ ਇੱਧਰ ਦੇਖੋ,
ਠੀਕ ਠੀਕ ਹੈ ਜੀ, ਠੀਕ। ਆਹ ਦੇਖੋ, ਠੀਕ ਹੈ ਜੀ।
ਬਸ ਪੁੱਤ ਖਲੋਇਆ। ਲਓ ਇੱਧਰ ਜੇ ਬਾਲਟੀ ਚੋਣੀ ਬਾਲਟੀ ਚੋਣੇ ਲਿਆ ਫੜਾ ਪੁੱਤ ਬਾਲਟੀ।
ਆਹ ਦੇਖੋ ਜੀ, ਠੀਕ ਆ। ਸੋ ਥਣ ਤੁਹਾਨੂੰ ਜਿਹੜਾ ਦੋਸਤੋ ਪੂਰਾ ਹੱਥੀ ਚਵਾਈ ਵਾਲਾ ਥਣ, ਮੁੱਠੀ ਥਣ, ਤੇ ਬਾਕੀ ਇੱਕ ਇੱਕ ਦੋ ਦੋ ਧਾਰਾਂ ਮਾਰ ਕੇ ਤਸੱਲੀ ਆਪਾਂ ਕਰਵਾ ਦਿੰਦੇ ਆ, ਠੀਕ ਆ ਜੀ।
ਦਰਾਰੇ ਲੱਗ ਜਾਣ ਚੋਲਾਂ ਕਰੀ। ਦੇਖੋ ਸੰਧੂ ਸਾਹਿਬ,
ਲਓ ਜੀ,
ਉਹਨਾਂ ਤੋਂ ਫਾਟ ਵਾਲੀ ਧਾਰ ਪੈਂਦੀ ਆ, ਆਹ ਬੱਚਾ ਹੀ ਨਹੀਂ ਹਟਦਾ।
ਹਾਂ
ਆਪਾਂ ਇੱਕ ਹੱਥ ਨਾਲ ਮਾਰ ਦਿੰਦੇ। ਵੇਖੋ ਧਾਰ ਫਾਟ ਵਾਲੀ ਕਿਹੜੀ ਕਿਹੜੀ ਮੋਟੀ ਧਾਰ ਪਈ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਮੋਟੀ ਧਾਰ ਆ, ਫੱਟੀ ਵਾਲੀ ਧਾਰ, ਠੀਕ ਆ ਜੀ। ਤੇ ਮੋਗਾ ਚਵਾਈ ਆ ਪੂਰੀ ਆ, ਦੇਖੋ ਜੀ, ਠੀਕ ਆ। ਸੋ ਚੋਣ ਚਾਣ ਇੱਕ ਨੰਬਰ ਆ, ਤੇ ਆਹ ਕਰੋ ਚੈੱਕ ਜੀ, ਠੀਕ ਆ ਜੀ। ਸੋ ਚੰਗੀ ਚਵਾਈ ਆ ਦੋਸਤੋ, ਬੈਸਟ ਚਵਾਈ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਉਹ ਨਾ ਉਤਰਾ ਬੱਚੇ ਦਾ ਕਰਕੇ ਕਾਹਲੀ ਪੈਂਦੀ, ਚੋਣ ਚਾਣ ਲੋ ਕੋਈ ਪਰਵਾਹ ਨਹੀਂ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ।
ਠੀਕ ਆ।
ਹੁਣ ਦੋ ਚਵਾਈਆਂ ਹੋਈਆਂ ਵਾ,
ਥੋੜਾ ਬੱਚੇ ਦਾ ਕਰਕੇ ਦੋਸਤੋ ਵੀਰਾਂ ਦਾ ਵੀ ਥੋੜੀ ਕਾਹਲੀ ਪੈਂਦੀ ਆ, ਤਾਂ ਤਾਜ਼ੀ ਸੂਈ ਆ, ਸੱਜਰ ਸੂਈ ਆ।
ਉਹਦਾ ਉਹਨੂੰ ਇਹ ਆ ਵੀ ਬੱਚਾ ਪਤਾ ਨਹੀਂ ਮੇਰਾ ਕਿੱਧਰ ਲੈ ਚੱਲੇ।
ਹਾਂ ਹਾਂ ਠੀਕ ਆ। ਅੱਛਾ ਵੀਰ ਸ਼ੇਰੇ, ਕੀ ਡਿਮਾਂਡ ਕਰਦੇ ਆ ਇਸ ਵੈੜ ਦੀ ਆਪਾਂ?
ਸੰਧੂ ਸਾਹਿਬ ਸਿਆਲ ਚ ਤੇ ਵੱਛੀ ਹੈਗੀ ਆ ਅੱਸੀ ਪਚਾਸੀ ਦੀ, ਹੁਣ ਵੱਛੀ ਦੇ ਦਈਏ ਆਪਾਂ ਬਹੱਤਰ ਹਜ਼ਾਰ ਦੀ।
ਹਾਂਜੀ ਠੀਕ ਹੈ ਜੀ।
ਦੁੱਧ ਮੰਨ ਲਓ ਜੇ ਜ਼ਿਆਦਾ ਨਹੀਂ ਤੇ ਵੀਹ ਬਾਈ ਕਿਲੋ ਖੁੱਲਾ ਦਊਗੀ।
ਹੂੰ
ਬਾਕੀ ਪੂਰੇ ਵੱਡੇ ਕੱਦ ਕਾਠ ਦੀ ਹੈ, ਤੁਸੀਂ ਵੀ ਵੇਖ ਲਓ, ਬਾਕੀ ਗਾੜੀ ਮੈਂਸ਼ਨ ਕਰ ਦਿਓ।
ਹੂੰ
ਬਾਕੀ ਗਰਮੀ ਗੁਰਮੀ ਝੱਲਣ ਵਾਲੀ ਆ ਸਾਰੀ।
ਲਓ ਦੋਸਤੋ ਬਹੱਤਰ ਹਜ਼ਾਰ ਦੀ ਦੋਸਤੋ ਇਹ ਬਈ ਸ਼ੇਰਾਂ ਦਾ ਵੀ ਬਹੱਤਰ ਹਜ਼ਾਰ ਦੀ ਦੇ ਦਾਂਗੇ। ਮਗਰ ਵੱਛੀ ਆ, ਠੀਕ ਆ ਜੀ। ਤੇ ਸੂਏ ਵੀ ਤੁਹਾਨੂੰ ਦੱਸਦਾ ਵੀ ਸੂਆ ਤੀਜਾ ਹੋਊਗੀ।
ਉਹਨਾਂ ਦਾ ਸੰਸਾ ਦੂਜਾ ਹੀ ਆਖਿਆ।
ਠੀਕ ਹੈ ਜੀ, ਠੀਕ ਹੈ। ਲਓ ਵੀ ਠੀਕ ਹੈ। ਸੋ ਦੋਸਤੋ ਵਿੱਚ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਤੀਆਂ ਤੁਹਾਨੂੰ, ਠੀਕ ਹੈ ਜੀ।
ਪਰੇ ਜਾ, ਪਰੇ ਜਾ, ਉਹ ਬੱਚੇ ਦਾ ਕਰਕੇ ਉਹਨੂੰ ਕਾਹਲੀ ਪਈ ਜਾਂਦੀ, ਪਰੇ ਜਾ, ਕੁਛ ਨਹੀਂ ਆਂਦਾ ਤੈਨੂੰ।
ਅੱਗੇ ਤੁਸੀਂ ਵੀ ਆਪਣੀ ਹੱਥੀਂ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਠੀਕ ਹੈ ਜੀ, ਠੀਕ ਹੈ।
ਲੈ ਵਿਖਾਓ ਹੁਣ, ਵਿਖਾਓ ਥਣ ਚੱਡਾ,
ਅੱਛਾ ਵੀਰ ਸ਼ੇਰੇ, ਠੀਕ ਹੈ ਜੀ। ਆਹ ਦੇਖੋ ਜੀ,
ਕੱਦ ਕਾਠ ਵਿਖਾਓ, ਥਣ ਚੱਡਾ ਵਿਖਾਓ, ਚੋਣ ਇੱਕ ਨੰਬਰ ਆ।
ਲਓ ਜੀ ਭਰਾਵੋ, ਠੀਕ ਆ। ਸੋ ਇਹ ਵੈੜ ਆ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਬਿਲਕੁਲ ਸੱਜਰ ਸੂਈ ਹੈ ਤਾਜੀ, ਤੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਆ ਖੜੀ ਹੈ ਡੱਬੀ,
ਇਹ ਵੀ ਸੰਧੂ ਸਾਹਿਬ ਕੱਲ ਦੀ ਸੂਈ ਜੀ,
ਠੀਕ ਆ ਜੀ। ਤੇ ਸੂਆ ਇਹ ਕਿੰਨਵਾਂ ਜੀ?
ਇਹ ਵੀ ਦੂਜਾ ਜੀ, ਇਹਦਾ ਉਹ ਬੱਚਾ ਜੀ, ਇਹਦੇ ਮਗਰ ਬੱਚਾ ਜੀ।
ਦੂਜਾ। ਮਗਰ ਬੱਚਾ ਇਹਦੇ ਵੀ? ਲਓ ਜੀ ਇਹਦੇ ਮਗਰ ਬੱਚਾ, ਠੀਕ ਆ, ਦੂਜਾ ਸੂਆ। ਇਹ ਕੱਲ ਦੀ ਸੂਈ ਹੈ ਦੋਸਤੋ, ਇਹ ਵੀ ਬੌਲੇ ਤੇ ਚੱਲਣ ਡਈ ਹੈ, ਠੀਕ ਆ।
ਆਹ ਭਲਾ ਭਲਾ ਕਰਕੇ ਨਾ ਥੋੜੀ ਕਾਨਸਾਨ ਦੀ ਕਰ ਗਈ,
ਹਾਂ ਤੇ ਨਾਰਮਲ ਭਲਾ ਭੁਲਾਂ ਦੇ ਵਿੱਚ ਆ, ਠੀਕ ਆ ਜੀ। ਕਈ ਵਾਰ ਨਾਰਮਲੀ ਪਸ਼ੂ ਤਾਜ਼ੇ ਸੱਜਰ ਜਿਹੜੇ ਆ ਭਲਾਂ ਦੇ ਵਿੱਚ ਆ ਜਾਂਦੇ ਆ, ਠੀਕ ਹੈ ਜੀ, ਭਲਾਂ ਪਾ ਜਾਂਦੇ ਆ। ਫਿਲਹਾਲ ਤੁਸੀਂ ਵੇਖੋਗੇ ਰੰਗ ਪ੍ਰਿੰਟ, ਡੱਬੀ ਵੈੜ ਆ ਤੇ ਕੱਦ ਵੱਡਾ, ਠੀਕ ਆ ਜੀ, ਵੱਡੇ ਕੱਦ ਵਿੱਚ ਆ। ਦੂਜਾ ਸੂਆ ਸੂਈ ਹੈ, ਠੀਕ ਹੈ।
ਪੂਰੇ ਵਜਨ ਲੋਡ ਵਾਲੀ ਆ। ਵਿਖਾਓ, ਬੂਥੀ ਬਾਥੀ ਵਿਖਾਓ।
ਠੀਕ ਹੈ ਜੀ।
ਓਕੇ ਲਗਾ।
ਲਓ ਜੀ, ਇਹਦੇ ਮਗਰ ਦੋਸਤੋ ਬੱਚਾ ਮੇਲ ਕਾਫ ਆ, ਠੀਕ ਹੈ ਜੀ। ਬੱਚਾ ਇੱਕ ਵਾਰ ਤੁਹਾਨੂੰ ਦਿਖਾ ਦਈਏ ਆਪਾਂ।
ਸੰਤ ਸਾਹਿਬ, ਕਰਾਉਣੀ ਚਵਾਈ ਇਹਦੀ ਵੀ?
ਆ ਲਓ ਜੀ, ਠੀਕ ਹੈ ਜੀ।
ਚਵਾਈ ਮਹਾ ਕਰਾ ਦਈਏ।
ਲਿਆਓ ਜੀ, ਮਰਵਾ ਦਿਓ ਧਾਰਾਂ ਦੋ ਦੋ ਚਾਰ ਚਾਰ ਇਹਦੀਆਂ ਵੀ, ਠੀਕ ਹੈ ਜੀ।
ਆ ਧਾਰਾਂ ਹੀ ਵੀ ਮਰਵਾ ਦਈਏ।
ਇਹ ਮਗਰ ਬੱਚਾ ਇਹਦਾ ਦੋਸਤੋ ਬੱਚਾ ਹੈ, ਠੀਕ ਹੈ ਜੀ। ਕੱਲ ਦੀ ਸੂਈ ਥੱਲੇ ਇਹ ਬੱਚਾ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਇਹ ਵੀ ਥਣਾਂ ਦੀ ਇੱਕ ਵਾਰੀ ਤੁਹਾਨੂੰ ਚੈੱਕ ਪਾਸ ਕਰਵਾ ਦਿੰਦੇ ਆ।
ਜਿਹੜੇ ਭੈਣ ਭਰਾ ਨੇ ਫਿਰ ਦੂਰੋਂ ਚੱਲ ਕੇ ਆਉਣਾ, ਕਿਸੇ ਵੇਲੇ ਕਿਸੇ ਤੋਂ ਆਇਆ ਜਾਂਦਾ, ਕਿਸੇ ਵੇਲੇ ਨਹੀਂ ਵੀ ਆਇਆ ਜਾਂਦਾ।
ਆ ਬਿਲਕੁਲ। ਸੋ ਬੌਲੇ ਤੇ ਆ, ਤੇ ਕੋਈ ਵੀਰ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ। ਬੱਚਾ ਇਹਦੇ ਮਗਰ ਆ, ਦੂਜਾ ਸੂਆ ਸੂਈ ਹੈ। ਤੇ ਇਹਦਾ ਮੁੱਲ ਕੀ ਕਰਦੇ ਵੀਰ?
ਸੰਤ ਸਾਹਿਬ, ਮੁੱਲ ਪੰਜਾਹ ਤੇ ਪੰਤਾਲੀ ਦੀ ਹਾਂ ਨਾ ਕਰਾਂਗੇ।
ਪੰਤਾਲੀ ਦੀ ਯੈਸ ਨੋ ਆ।
ਹਾਂਜੀ,
ਠੀਕ ਹੈ ਜੀ,
ਬਾਕੀ ਵੈੜ ਇਹ ਵੀ ਵੀਹ ਦੇ ਲਾਗੇ ਬੰਨੇ ਜਾਊਗੀ। ਦੁੱਧ ਗਾੜੀ ਪਾਏ ਦਾ ਵਾ, ਕੱਦਕਾਰ ਚੰਗਾ ਵਾ, ਥਣ ਲੇਵੇ ਵਾਲੀ ਆ।
ਠੀਕ ਹੈ ਜੀ। ਹੂੰ ਹੂੰ ਬਿਲਕੁਲ ਜੀ।
ਹਾਂਜੀ,
ਲਓ ਵੀ ਦੋਸਤੋ, ਸੈਕਿੰਡ ਨੰਬਰ ਤੇ ਵੈੜ ਸੀ, ਪੰਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ, ਠੀਕ ਆ। ਸੋ ਵੈੜ ਚੰਗੀ ਆ ਤੇ ਹੁਣ ਟਾਈਮ ਤੁਸੀਂ ਇੱਕ ਵਾਰੀ ਨੋਟ ਕਰ ਲਓ, ਮਾਰਨਿੰਗ ਦੀ ਚਵਾਈ ਹੋਈ ਇਹਦੀ, ਠੀਕ ਆ ਜੀ।
ਆ ਭਲ ਜੇ ਕਰ ਗਈ ਇੱਕ ਪੈਰ ਨੂੰ।
ਹੁਣ ਕੋਈ ਦੋ ਢਾਈ ਢਾਈ ਤਿੰਨ ਵਜੇ ਦਾ ਜਿਹੜਾ ਹੁਣ ਸਮਾਂ ਹੈ, ਠੀਕ ਆ। ਅੱਛਾ ਵੀਰ ਸ਼ੇਰੇ, ਅੱਗੇ ਜਿਹੜੀ ਆਪਣੇ ਕੋਲ ਆਹ ਵੱਛੀ ਆ ਗਈ, ਇਹ ਵੀ
ਇਹ ਸੰਤ ਸਾਹਿਬ ਪਹਿਲਣ ਜੀ।
ਇਹ ਵੀ ਸੂਈ ਹੈ।
ਹਾਂਜੀ, ਇਹ ਚੌਗੀ ਆ, ਪਹਿਲਣ ਆ।
ਲਓ ਜੀ, ਮੂੰਹੋਂ ਚਾਰ ਦੰਦ ਦਾ ਦੋਸਤੋ, ਠੀਕ ਆ ਜੀ। ਪਹਿਲਾ ਸੂਆ ਸੂਈ ਆ ਤੇ ਦਿਨ ਇਹਨੂੰ ਕਿੰਨੇ ਹੋ ਗਏ ਅੱਜ?
ਇਹਨੂੰ ਸੰਤ ਸਾਹਿਬ ਸੱਤ ਦਿਨ ਹੋ ਗਏ ਜੀ।
ਸੱਤ ਕੁ ਦਿਨ ਹੋ ਗਏ।
ਹਾਂ, ਆਪਾਂ ਕਹਿ ਦਈਏ ਵੀ ਕੱਲ ਦੀ ਸੂਈ, ਪਰਸੋਂ ਦੀ, ਇਹਨੂੰ ਸੱਤ ਦਿਨ ਹੋ ਗਏ ਜੀ ਸੂਈ ਨੂੰ।
ਲਓ ਦੋਸਤੋ, ਸੱਤ ਕੁ ਦਿਨ ਦਾ ਸਮਾਂ ਹੋ ਗਿਆ ਇਸ ਵੈੜ ਨੂੰ ਤੇ ਪਹਿਲਾ ਸੂਆ ਪਲੂਣ ਵੱਛੀ ਸੂਈ ਆ। ਬੱਚਾ ਇਹਦੇ ਮਗਰ ਵੀਰ ਕੀ ਆ?
ਇਹਦੇ ਮਗਰ ਵੀ ਸੰਤ ਸਾਹਿਬ ਅੱਛਾ ਹੀ ਹੈ।
ਲਓ ਜੀ, ਮਗਰ ਇਹਦੇ ਬੱਚਾ ਹੈ ਦੋਸਤੋ, ਮੇਲ ਕਾਫ ਨੂੰ ਜਨਮ ਦਿੱਤਾ ਇਸ ਵੈੜ ਨੇ। ਤੇ ਹੁਣ ਤਕਰੀਬਨ ਹਫ਼ਤੇ ਖੰਡ ਦੀ ਸੂਈ ਥੱਲੇ ਦੁੱਧ ਕਿੰਨਾ ਕੁ?
ਇਹਦੇ ਕੋਲ ਹੋਊਗਾ ਨੌ ਦਸ ਕਿਲੋ ਹੋਊਗਾ।
ਠੀਕ ਹੈ ਜੀ।
ਹਾਂਜੀ, ਬਾਕੀ ਉਹ ਕਰਮਾਂ ਵਾਲੀ ਠੰਡੀ ਸੀਲ ਆ, ਬਾਕੀ ਇਸ ਤਰ੍ਹਾਂ ਭਾਵੇਂ ਥੱਲੇ ਬੈਠੇ ਰਹੋ,
ਹਾਂ ਲਓ ਜੀ, ਠੀਕ ਹੈ ਜੀ। ਸੋ ਨੌ ਦਸ ਕਿਲੋ ਦੋਸਤੋ ਦੁੱਧ ਤੇ ਹੁਣ ਜਿਹੜੀ ਚੱਲ ਰਹੀ ਹੈ, ਠੀਕ ਆ।
ਭਾਵੇਂ ਵੰਗਾ ਪਾਈਏ ਭਾਵੇਂ ਨਾ ਪਾਈਏ, ਚੋਣ ਚਾਣ ਬਹੁਤ ਚੰਗੀ ਹੈ।
ਠੀਕ ਹੈ, ਪੂਰੀ ਐ ਸਲਾਗਾ ਸੀ ਆ।
ਹਾਂ, ਸੀਲ ਸਲਾਗ ਪੂਰੀ ਇੱਕ ਨੰਬਰ ਦੀ।
ਲਓ ਜੀ, ਠੀਕ ਆ।
ਇਹਦੀਆਂ ਵੀ ਆਪਾਂ ਧਾਰਾਂ ਮਰਾ ਦਿੰਦੇ ਜਿਆਦੀ ਘਰਾਂ ਦੀ।
ਆ ਬਿਲਕੁਲ ਜੀ, ਬਿਲਕੁਲ। ਸੋ ਵਹਿੜਾ ਦੋਸਤੋ ਬਿਲਕੁਲ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਤਿੰਨ ਤਾਜ਼ੀਆਂ ਸੂਈਆਂ ਸੱਜਰ, ਤਾਂ ਤਿੰਨਾਂ ਦੀਆਂ ਕੋਈ ਦੋ ਦੋ ਚਾਰ ਚਾਰ ਨਹੀਂ, ਆਪਾਂ ਖੁੱਲੀਆਂ ਡੁੱਲੀਆਂ ਜਿਹੜੀਆਂ ਧਾਰਾਂ ਮਾਰ ਕੇ ਤੁਹਾਨੂੰ ਥਣ ਇੱਕ ਵਾਰੀ ਚੈੱਕ ਪਾਸ ਕਰਵਾ ਰਹੇ ਹਾਂ, ਠੀਕ ਹੈ ਜੀ।
ਬੱਚਾ ਗਾੜੀ ਬੰਨ ਗਣਾ।
ਤੇ ਕਿਉਂਕਿ ਬਹੁਤੇ ਵੀਰ ਕੋਈ ਆਨਲਾਈਨ ਸੌਦਾ ਕਰਦਾ ਤੇ ਉਹਨਾਂ ਦੇ ਧਿਆਨ 'ਚ ਲਿਆ ਦਿੰਦੇ ਆ, ਬਾਕੀ ਤੁਸੀਂ ਇੱਥੇ ਆਣ ਕੇ ਆਪਣੀ ਤਸੱਲੀ ਵੀ ਕਰੋ।
ਜਿਹੜੇ ਭੈਣ ਭਰਾ ਨੇ ਆਉਣਾ ਅੱਗੇ ਤਸੱਲੀ ਵੀ ਕਰ ਸਕਦਾ। ਬਾਕੀ
ਹਾਂਜੀ ਹਾਂਜੀ
ਬੱਚਾ ਵੇਖ ਲਓ ਵੀ ਬਿਲਕੁਲ ਨਾਲ ਨਾਲ ਜੀ ਅਜੇ।
ਹਾਂਜੀ ਹਾਂਜੀ।
ਉਤਰਾ ਆਪਾਂ ਵੰਗਾ ਪਾ ਕੇ ਜਾਂਦੇ। ਵੰਗਾ ਕਿੱਥੇ ਪਤਾ ਆਈ ਵੰਗਾ ਫੜਾ
ਅੱਛਾ, ਵੰਗਾ ਪਾ ਲਈਦਾ ਹੈ ਜੀ।
ਆ, ਵੰਗਾ ਪਾ ਕੇ ਸਗੋਂ ਵੰਗੇ ਦੀ ਤੇ ਗਾਂ ਚਾਹੀਦੀ ਆ, ਵੰਗਾ ਤੇ ਜ਼ਰੂਰੀ ਆ ਤੇ ਨਹੀਂ ਤੇ ਪਹਿਲਾਂ ਕੋਈ ਵੰਗਾ ਹੀ ਨਹੀਂ ਲੈਂਦੀਆਂ।
ਆ ਬਿਲਕੁਲ ਜੀ ਬਿਲਕੁਲ। ਤੇ ਮਾੜੀ ਮੋੜ ਆਦਤ ਹੁੰਦੀ ਹੈ ਪਸ਼ੂ ਨੂੰ, ਮਾੜੀ ਮੋੜ ਲੱਤ ਲੁੱਤ ਕਿਤੇ ਮੱਖੀ ਮੱਛਰ ਕਰਕੇ ਵੀ ਕਰ ਜਾਂਦਾ।
ਜਿਹੜੀ ਪਹਿਲਾਂ ਸੰਸਾ ਵੰਗਾ ਲੈ ਗਈ ਨਾ, ਉਹ ਤੇ ਗਾਂ ਬਣ ਗਈ ਕੇ ਹਿਸਾਬ ਨਾਲ, ਨਹੀਂ ਤੇ ਪਹਿਲਾਂ ਵੰਗਾ ਹੀ ਨਹੀਂ ਲੈਂਦੀਆਂ ਕਿੰਨਾ ਕਿੰਨਾ ਚਿਰ।
ਹਾਂ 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 ਬਿਲਕੁਲ ਬਿਲਕੁਲ।
ਫੜ ਕੇ ਲਿਆ ਪੁੱਤ, ਵੰਗਾ ਪਾ ਕੇ ਵਿਖਾ ਹੀ ਦੇਗੇ ਕਰੀ। ਬਾਕੀ ਥਾਂ ਵੇਖੋ ਕਿੱਡਾ ਕਮਾਲ ਦਾ ਲੱਗਾ।
ਹੂੰ। ਅੱਛਾ, ਮੂੰਹੋਂ ਚਾਰ ਦੰਦ ਆ ਆਪਣੀ ਪਿਓਰ?
ਚੌਗੀ ਚੌਗੀ ਹੈ ਜੀ।
ਠੀਕ ਹੈ ਜੀ। ਲਓ ਦੋਸਤੋ, ਚੌਗੀ ਵੱਛੀ ਆ ਤੇ ਮਗਰ ਵੱਛਾ ਮੇਲ ਕਾਫ ਆ, ਠੀਕ ਆ ਜੀ। ਆਹ ਵੇਖੋ ਚਵਾਈ ਵੇਖੋ, ਥਣ ਵੇਖੋ, ਬਿਲਕੁਲ ਪਸਮਣ ਤੋਂ ਬਾਅਦ ਜਿਹੜਾ ਸਾਹਮਣੇ ਨਿਕਲ ਕੇ ਆਇਆ।
ਲਓ ਸੰਤ ਸਾਹਿਬ, ਕਿੱਡਾ ਕਿੱਡਾ ਵਧੀਆ ਥਾਂ ਬਣਾਇਆ।
ਆਹ ਲਓ ਜੀ,
ਉਹ ਖਲੋ ਜਾ ਤੂੰ, ਜ਼ੋਰ ਮਾਰੀ ਜਾ ਉਧਰੋਂ। ਲਓ ਥਾਂ ਵਿਖਾਓ ਸੰਤ ਸਾਹਿਬ,
ਲਓ ਜੀ।
ਹੁਣ ਵਿਖਾ ਲਈਏ ਫੇਰ, ਅੱਗੇ ਬੱਚਾ ਹੀ ਨਹੀਂ।
ਠੀਕ ਹੈ ਜੀ।
ਚੋਣ ਚੋਣ ਬਹੁਤ ਚੰਗੀ।
ਲਓ ਦੋਸਤੋ, ਚਵਾਈ ਬੜੀ ਪਿਆਰੀ ਆ, ਠੀਕ ਹੈ ਜੀ। ਵੱਛੀ ਆਪ ਹੀ ਬਹੁਤ ਪਿਆਰੀ ਆ ਤੇ ਲਵੀ ਆ, ਠੀਕ ਆ ਜੀ। ਚਾਰ ਦੰਦ ਮੂੰਹੋਂ ਵੱਛੀ ਆ, ਪਹਿਲਾ ਸੂਆ ਸੂਈ, ਹਫ਼ਤੇ ਦੀ ਸੂਈ, ਥੱਲੇ ਨੌ ਦਸ ਕਿਲੋ ਦੁੱਧ ਹੁਣ ਮੌਕੇ ਤੇ ਮੌਜੂਦ ਆ। ਤੇ ਸ਼ੇਰੇ ਇਹਦਾ ਵੀਰ ਮੁੱਲ ਕੀ ਕਰਦੇ ਪਏ ਜੀ?
ਸੰਧੂ ਸਾਹਿਬ ਮੁੱਲ ਚਾਲੀ ਹਜ਼ਾਰ ਕਰਾਂਗੇ, ਲੈ ਦੇ ਪੈਂਤੀ ਹਜ਼ਾਰ ਰੁਪਏ।
ਹਾਂਜੀ, ਯੈਸ ਨੋ?
ਹਾਂਜੀ,
ਠੀਕ ਹੈ ਜੀ,
ਕਿਉਂ ਆਪਾਂ ਮਾਲ ਵੇਚਣਾ ਵਾ, ਮੁੱਲ ਥੋੜੀ ਮੁੜ ਕੇ ਬੜੇ ਬੜੇ ਮੁੱਲ ਕਰਕੇ ਤੇ ਐਵੇਂ ਮੁੜ ਕੇ ਭੰਨ ਘੱਟ ਕਰਦੇ ਰਹੋ। ਆਪਾਂ ਮਾਲ ਵੇਚਣ ਵਾਲੇ ਮੁੱਲ ਹੀ ਕਰਨੇ।
ਠੀਕ ਹੈ ਜੀ। ਲਓ ਦੋਸਤੋ, ਲੈ ਦੇ ਵਾਲੀ ਗੱਲਬਾਤ ਆ, ਠੀਕ ਆ। ਬਾਕੀ ਫਿਲਹਾਲ ਤੁਹਾਨੂੰ ਮੁੱਲ ਦੱਸਤਾ। ਵੱਛੀ ਬੜੀ ਪਿਆਰੀ ਆ, ਘਰੇਲੂ ਵੀਰ ਨੇ, ਬਿਲਕੁਲ ਘਰੇ ਟਿਕਾਉਣੀ ਆ, ਤੁਸੀਂ ਜ਼ਰੂਰ ਖਰੀਦਦਾਰੀ ਕਰ ਸਕਦੇ ਜੀ, ਠੀਕ ਆ ਜੀ।
ਦੋਗਲੇ ਦੋਗਲੇ ਪੱਖ ਚ ਵੀ ਆ। ਲਿਆਓ ਆਪਾਂ ਦੰਦ ਵਿਖਾਈ ਦਈਏ।
ਤੇ ਆਹ ਦੇਖੋ ਜੀ,
ਆ ਦੋ ਦੋ ਦੰਦ ਸਾਈਡਾਂ ਦੇ ਵਿਖਾ ਲਓ।
ਲਓ ਜੀ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਅਗਲੇ ਜਿਹੜੇ ਆਪਣੇ ਕੋਲ ਪੀਸ ਅਗਲੇ ਖੜੇ ਆ ਜੀ ਨਗ, ਇਹ ਗੱਭਣ
ਇਹ ਆ ਗਏ ਜੀ ਵੱਡੇ ਦੋ ਜਹਾਜ਼।
ਜਹਾਜ਼ ਆ ਗਏ ਆ, ਸਮੁੰਦਰੀ ਬੇੜੇ ਆ।
ਹਾਂ, ਵੇਖੋ ਵੱਛੀ ਦੀ ਬਰੀਡ।
ਹਾਂ, ਤੇ ਇਹ ਸੂਆ ਕਿੰਨਵਾਂ ਸੂੰਦੀ ਅੱਗੇ?
ਸੰਧੂ ਸਾਹਿਬ ਇੱਕ ਇਹ ਦੂਜਾ ਸੁਣੀ ਹੈ ਜੀ।
ਲਓ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ।
ਵੇਖੋ ਰੰਗ ਰੰਗ ਪ੍ਰਿੰਟ ਵੇਖੋ ਵੱਛੀ ਦਾ।
ਤੇ ਬਾਕੀ ਨਸਲ ਬਰੀਡ ਵੇਖੋ, ਬਹੁਤ ਪਿਆਰੀ ਵੈੜ ਆ, ਫੇਸ ਫੂਸ ਕੁਆਲਿਟੀ ਵੇਖੋ, ਬਾਕੀ ਡਿਜ਼ਾਈਨ ਫੈਸ਼ਨ ਚੰਗਾ ਵੇਖੋ ਜੀ।
ਠੀਕ ਆ। ਸੋ ਕੱਦ ਕਾਠ ਵੀ ਕਰਮ ਵਾਲੀ ਨੂੰ ਡਾਢਾ ਲੱਗਾ, ਠੀਕ ਹੈ ਜੀ।
ਰੱਬ ਤੋਂ
ਬਹੁਤ ਪਿਆਰੇ ਕੱਦ ਕਾਠ ਦੇ ਵਿੱਚ ਆ, ਫੁੱਲ ਹਾਈਟ, ਸੋਹਣੀ ਵੇਲ ਹੈ, ਠੀਕ ਹੈ ਜੀ। ਤੇ ਸੂਆ ਜਿਹੜਾ ਬਿਲਕੁਲ ਦੂਜਾ ਸੂਣਾ ਇਹਨੇ ਹੁਣ ਕਰੈਕਟ। ਤੇ ਦਿਨ ਵੀ ਮੈਨੂੰ ਤਾਂ ਤਕਰੀਬਨ ਵੀਰ ਕੱਢਦੀ ਅੱਠ ਦਸ।
ਸੰਧੂ ਸਾਹਿਬ ਦਸ ਹੀ ਲੈ ਜੂਗੀ, ਦਿਨ ਤੇ ਜਿੰਨੇ ਲੈ ਜੇ ਉਨੇ ਚੰਗੇ ਆ ਜੀ।
ਆਹਾ
ਕੋ ਆਪਦੇ ਹੱਥੀਂ ਭੈਣ ਭਰਾ ਪਾ ਲਾ ਲਊਗਾ ਤੇ
ਹਾਂ, ਲਓ ਵੀ ਦੋਸਤੋ ਕਰੋ ਚੈੱਕ, ਠੀਕ ਹੈ ਜੀ।
ਫਿਰ ਤੋਰਾ ਫਿਰ ਠੰਡੀ,
ਸੋ ਵੱਛੀ ਦਾ ਡਿਜ਼ਾਈਨ ਵੇਖੋ ਦੋਸਤੋ, ਚੌੜਾ ਪਿੱਠ ਪੁੜਾ, ਪੂਰੀ ਮਜ਼ਬੂਤ, ਉੱਪਰੋਂ ਬਿਲਕੁਲ ਫਲੈਟ ਸਟੇਟ।
ਭਾਵੇਂ ਇੱਧਰ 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 ਵੇਖੋ, ਭਾਵੇਂ ਥੱਲੇ ਬੈਠੇ ਰਹੋ ਵੱਛੀ ਦੇ।
ਹੂੰ ਸੋ ਲੰਬੇ ਥਣ, ਠੀਕ ਹੈ ਜੀ। ਸੋ ਹਰ ਇੱਕ ਪਾਸਿਓਂ ਪੂਰੀ ਕੁਆਲਿਟੀ ਦੇ ਵਿੱਚ ਆ, ਥਣ ਲੇਵੇ ਵਾਲੀ ਸਾਈਡ ਤੋਂ, ਤੇ ਹਾਈਟ ਕੱਦ ਵੀ ਕਰਮ ਵਾਲੀ ਨੂੰ ਬਹੁਤ ਖੂਬਸੂਰਤ ਲੱਗਾ, ਪੂਰੇ ਉੱਚੇ ਕੱਦ ਕਾਠ ਦੇ ਵਿੱਚ ਆ, ਬਿਲਕੁਲ ਸਮਾਲ ਸਾਈਜ਼ ਕੰਨ, ਛੋਟੇ ਕੰਨ।
ਰੰਗ ਪ੍ਰਿੰਟ ਵੀ ਪਰਮੇਸ਼ਰ ਨੇ ਘੜ ਘੜ ਕੇ ਲਾਇਆ ਨੇ।
ਹਾਂਜੀ ਹਾਂਜੀ, ਬੋਦੀ ਵਾਲੀ ਵੈੜ ਆ, ਬਿਲਕੁਲ ਛੋਟੇ ਕੰਨ, ਠੀਕ ਹੈ। ਸੋ ਦਸ ਕੁ ਦਿਨ ਆਈਡੀਆ ਹੈ ਵੀ ਦੋਸਤੋ, ਦਸ ਕੁ ਦਿਨ ਹਜੇ ਕੱਢ ਜੂਗੀ। ਬਾਕੀ ਥੱਲਿਓਂ ਕਰਮ ਵਾਲੀ ਵੇਖੋ ਤੁਸੀਂ ਬਣੂਗਾ ਕੀ, ਬਿਲਕੁਲ ਜਦੋਂ ਆਪਣੇ ਟਾਈਮ ਤੇ ਆ ਗਈ, ਠੀਕ ਹੈ। ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਹੈ, ਆਹ ਦੇਖੋ ਜੀ।
ਬੋਨੀ ਬੁੰਨੀ ਵੱਛੀ ਪੋਲੀ ਪਾਲੀ ਵੇਖੋ ਗੱਡੀ।
ਹੂੰ
ਪਰ ਗੱਲ ਪਤਾ ਏ ਲੱਤ ਟਾਇਆ ਨਹੀਂ ਪੁੱਟਦੀ ਕਿ।
ਤੇ ਵੀਰ ਸ਼ੇਰੇ ਡਿਮਾਂਡ ਇਹਦੀ ਕੀ ਕਰਦੇ ਪਏ ਆਪਾਂ, ਲੈ ਦੇ ਕੀ ਰਹੂਗਾ ਇਹਦਾ?
ਸੰਧੂ ਸਾਹਿਬ ਜੇ ਤੇ ਚੰਗੇ ਬਰੀਡਰ ਕੋਲ ਹੁੰਦੀ ਤੇ ਵੱਛੀ ਤੇ ਲੱਖ ਰੁਪਏ ਦੀ।
ਹਾਂਜੀ
ਆਪਾਂ ਜਿਹੜਾ ਲੈ ਦੇ ਅੱਜ ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ, ਕਿਉਂ ਕਿਸੇ ਭੈਣ ਭਰਾ ਨੇ ਸਾਹਮਣੇ ਵੀ ਆ ਹਨਾ।
ਹਾਂ ਹਾਂ
ਤੇ ਚਲੋ ਭਾਵੇਂ ਗਾੜੀ ਖੜ ਕੇ ਅਗਲਾ ਵੇਚ ਵੀ ਲਵੇ ਕੋਈ, ਭਾਵੇਂ ਘਰ ਰੱਖ ਲੇ, ਵੱਛੀ ਸਾਰਿਆਂ ਬੰਨਿਆਂ 'ਚ ਵਿਕਦੀ ਹੈ।
ਬਿਲਕੁਲ ਜੀ, ਪਝੱਤਰ ਦੀ, ਠੀਕ ਹੈ।
ਪਝੱਤਰ ਹਜ਼ਾਰ ਦੀ ਦੇ ਦੀ ਅੱਜ ਆਪਾਂ। ਹਾਂਜੀ, ਬਾਕੀ ਤੁਸੀਂ ਵੀ ਸਿਆਣੇ ਜੇ, ਵੱਛੀ ਲੱਖ ਰੁਪਏ ਦੀ ਹੈਗੀ ਹੈਗੀ ਆ।
ਹੂੰ ਲੈ ਹੂੰ ਲਓ ਦੋਸਤੋ, ਖੂਬਸੂਰਤੀ ਬੜੀ ਆ, ਬਿਊਟੀ ਬਿਊਟੀ ਦੇ ਵਿੱਚ ਬਹੁਤ ਵਧੀਆ, ਠੀਕ ਆ, ਬੈਸਟ ਬਿਊਟੀ ਦੇ ਵਿੱਚ ਆ।
ਇੱਧਰ ਵੇਖੋ ਵੱਛੀ ਦਾ ਪ੍ਰਿੰਟ ਵੇਖੋ, ਜੀ ਕਹਦਾ ਵੇਖੀ ਜਾਈਏ।
ਤੇ ਆਹ ਤੁਹਾਨੂੰ ਇੱਕ ਵਾਰ ਥੋੜਾ ਜਿਹਾ ਆਪਾਂ ਬਹਿਣੀ ਸਾਈਡ ਤੋਂ ਦਿਖਾ ਦਿੰਦੇ ਆ ਥਣ ਵੇਖੋ,
ਵੱਛੀ ਤੇ ਗਰਮੀ ਦਾ ਕਰਕੇ ਹੀ ਆ ਥੋੜਾ ਜਿਹਾ ਕਰਕੇ ਨਹੀਂ ਤੇ
ਠੀਕ ਆ ਜੀ। ਸੋ ਪਝੱਤਰ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਤੇ ਕੱਦ ਕੁੱਦ ਪੂਰਾ, ਕੋਈ ਦੂਰੋਂ ਨੇੜਿਓਂ ਭਰਾ ਆ ਰਿਹਾ ਤੇ ਇੱਕ ਤੁਸੀਂ ਇਹ ਅੰਦਾਜ਼ਾ ਇੱਕ ਆਈਡੀਆ ਮੰਨ ਕੇ ਸੌਦਾ ਕਰਿਓ ਵੀ ਸੋਹਣੇ ਕੱਦ ਕਾਠ ਦੇ ਵਿੱਚ ਆ, ਵੱਡੀ ਆ, ਠੀਕ ਆ ਜੀ।
ਪੂਰੇ ਵੱਡੇ ਕੱਦ ਕਾਠ ਦੀ, ਪੂਰੀ ਲੰਮੀ ਬੇਲ।
ਠੀਕ ਹੈ ਜੀ, ਪਝੱਤਰ ਹਜ਼ਾਰ ਦੇ ਵਿੱਚ ਮਿਲ ਜੂਗੀ।
ਜੇ ਆਪਾਂ ਕਹਿ ਦਈਏ ਸੰਧੂ ਸਾਹਿਬ ਚੌਵਾਂ ਨੁਕਰਾਂ ਤੋਂ ਪੂਰੀ ਆ।
ਹਾਂ ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂਗਾ। ਤੇ ਇਸ ਤੋਂ ਬਾਅਦ ਆਪਣੇ ਕੋਲ ਜਿਹੜਾ ਇਧਰ ਬਲੈਕ ਡਾਇਮੰਡ ਖੜਾ ਹੈ ਜੀ,
ਇਹ ਵੀ ਹੀਰਾ ਹੀ ਆ ਵੇਖੋ ਜੀ, ਵੇਖੋ ਵੱਛੀ ਦੇ ਡਿਜ਼ਾਈਨ ਰੱਬ ਤੋਂ
ਠੀਕ ਹੈ ਜੀ। ਹਾਂ ਲਓ ਦੋਸਤੋ, ਇਹ ਵੀ ਗੱਬਣ ਵੈੜ ਤੁਹਾਨੂੰ ਦਿਖਾ ਰਹੇ ਆਪਾਂ ਲਾਸਟ ਦੇ ਵਿੱਚ, ਠੀਕ ਹੈ ਜੀ। ਸੋ ਇੱਕ ਰੰਗ ਬਿਲਕੁਲ ਜੈਡ ਬਲੈਕ ਸਮਝ ਲਓ, ਠੀਕ ਹੈ ਜੀ, ਬਿਲਕੁਲ ਇੱਕ ਰੰਗ ਕਾਲੀ ਆ। ਤੇ ਆ ਤੇ ਵਜਨ ਵੇਖ ਕਰਮ ਵਾਲੀ ਦਾ ਦੋਸਤੋ, ਬਿਲਕੁਲ ਆਪਾਂ ਗੱਲ ਕਰਦੇ ਨੇ ਵੀ ਗੋਲ ਸਰਾਣੇ ਵਰਗੀ ਆ ਕਰਮ ਵਾਲੀ, ਠੀਕ ਆ।
ਵਜਨ ਮਈਆਂ ਨੂੰ ਵੀ ਜ਼ਿਆਦਾ।
ਤੇ ਸੂਆ ਦੂਜਾ ਕਿ ਸੁੰਦੀ ਹੈ?
ਦੂਜਾ ਹੀ ਸੰਧੂ ਸਾਹਿਬ, ਦੂਜਾ ਸੂਗੀ।
ਦੂਜਾ ਸੂਆ। ਤੇ ਦਿਨ ਇਹਦੇ ਵੀ ਘੱਟੋ ਘੱਟ ਹਫਤਾ ਖੰਡ ਹੀ ਮੰਨੀਏ।
ਹਾਂਜੀ, ਇਹਦੇ ਵੀ ਦਸ ਇਹਨੇ ਵੀ ਲੈ ਜਾਣੇ ਸੰਧੂ ਸਾਹਿਬ।
ਹੂੰ
ਤੇ ਬਾਕੀ ਹੀਰੇ ਇਸ ਤਰ੍ਹਾਂ ਦੇ ਆ ਵੀ ਭਾਵੇਂ ਇਤਨੇ ਰੱਸੇ ਸੁੱਟ ਕੇ ਤੇ ਥੱਲੇ ਬੈਠੇ ਰਹੋ। ਲਓ ਵੇਖੋ,
ਹੂੰ ਹੂੰ ਆ ਕਰੋ ਚੈੱਕ ਜੀ, ਠੀਕ ਆ।
ਠੰਡੀਆਂ ਸੀਲ ਸਾਊ ਆ। ਵੇਖ ਲਓ, ਰੱਸਾ ਉੱਤੇ ਸੁੱਟਿਆ, ਉਹਨੂੰ ਪਤਾ ਮੈਂ ਜਾਣਾ ਕਿਤੇ।
ਹੂੰ
ਆ ਜਾ
ਲਓ ਵੀ ਭਰਾਵੋ, ਠੀਕ ਆ ਜੀ। ਸੋ ਪੂਰੀ ਫਿੱਟ ਫਾਟ ਤੇ ਫੁੱਲ ਵਜਨਦਾਰ, ਠੀਕ ਆ ਜੀ। ਸੋ ਪੂਰਾ ਵਜਨ ਆ ਇਸ ਵੈੜ ਦਾ, ਦੂਜਾ ਸੂਆ ਸੂਣ ਵਾਲੀ। ਕੋਈ ਅੱਠ ਸੱਤ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਥਣ ਪੂਰੇ ਲੰਬੇ ਆ ਦੋਸਤੋ, ਝੋਲੀ ਝਾਲੀ ਬਹੁਤ ਆ, ਲੇਵਾ ਥੱਲਿਓਂ ਪੂਰਾ ਖੋਲੂਗੀ, ਠੀਕ ਆ ਜੀ। ਤੇ ਜਿੰਨਾ ਚਿਰ ਦੋਸਤੋ ਪਸ਼ੂ ਨੇ ਦਿਨ ਪੂਰੇ ਆਪਣੇ ਕਰਨੇ, ਉਹਨਾਂ ਚਿਰ ਤੱਕ ਇਹਨੇ ਕਰਮ ਵਾਲੀ ਨੇ ਬਣੀ ਜਾਣਾ ਤੇ ਪੂਰਾ ਬਣ ਬਣ ਕੇ ਕਮਲੀ ਹੋਣਾ ਜੇ। ਲੜਾਂ ਲੁੜਾਂ ਕਾਫੀ ਜ਼ਿਆਦੀਆਂ, ਢਿੱਲਾਂ ਬਹੁਤ ਜ਼ਿਆਦੀਆਂ। ਆ ਦੇਖੋ ਜੀ,
ਅਬ ਤੋਏ ਇਹ ਸੰਧੂ ਸਾਹਿਬ ਆਪਾਂ ਆਏ ਨਾ ਮਿਲ ਕੇ ਗਰਮੀ ਸਾਨੂੰ ਚਾਹੀਦੀ ਆ ਮੈਂ ਦੇ ਬਰਾਬਰ ਤੇ, ਇਹ ਮੈਂ ਦਾ ਬਰਾਬਰ ਹੀ ਕਰੂਗੀ।
ਆਹ ਇਹਨੇ ਬਰਾਬਰੀ ਕਰਨੀ ਆ ਮੱਝ ਦੀ ਹੈ।
ਕੋਈ ਮਿਲ ਕੇ ਇਹਨੂੰ ਗਰਮੀ ਨਾਲ ਨਹੀਂ, ਕੋਈ ਠੰਡ ਨਾਲ ਨਹੀਂ, ਕੋਈ ਸਿਆਲ ਨਾਲ ਨਹੀਂ।
ਠੀਕ ਹੈ ਜੀ। ਲੈ ਵੀ ਸ਼ੇਰੇ ਵੀਰ, ਚੰਗੀ ਆ, ਨਿੱਗਰ ਨੁੱਗਰ ਵਾਲੇ ਪਾਸੇ ਤਾਂ ਪੂਰੀ ਕਸਰਾਂ ਕੱਢ ਚੀਜ਼ ਆ, ਠੀਕ ਆ ਜੀ।
ਸੰਧੂ ਸਾਹਿਬ ਦਾਣਾ ਦੂਣਾ ਖਾ ਕੇ ਪਲੀ ਆ।
ਹਾਂ ਲਓ ਵੀ ਦੋਸਤੋ, ਠੀਕ ਆ ਜੀ। ਵੇਖੋ ਸੇਵਾ ਕਰਮ ਵਾਲੇ ਕਿਸੇ ਕਿਸਾਨ ਫਾਰਮਰ ਵੀਰ ਨੇ ਕੀਤੀ ਆ ਤੇ ਪੂਰੀ ਗੁੰਦੀ ਪਈ ਆ, ਠੀਕ ਆ ਜੀ। ਪੂਰੀ ਗੋਲ ਚੌਂ ਪਾਸੇ ਤੁਸੀਂ ਵੇਖੋ ਪੂਰੀ ਗੁਲਾਈ ਦੇ ਵਿੱਚ, ਠੀਕ ਆ।
ਇਧਰੋਂ ਵਿਖਾ ਦਿਓ ਥਣ ਵੀ ਇੱਕ ਵਾਰੀ। ਬਾਈ ਦੇ ਥਣ ਵਿਖਾਓ ਇੱਕ ਵਾਰੀ। ਥਣ ਮਈਆਂ ਵਾਲਾ ਲੱਗਾ ਵੇਖੋ, ਕਿਹੜਾ ਕਿਹੜਾ ਨੋਕ ਵਾਲਾ ਥਣ ਲੱਗਾ।
ਆ ਲਓ ਜੀ, ਠੀਕ ਹੈ ਜੀ, ਠੀਕ ਹੈ। ਤੇ ਇਹਦਾ ਮੁੱਲ ਵੀ ਦੱਸ ਦਈਏ ਫਿਰ, ਕੀ ਕਰਦੇ ਆ ਡਿਮਾਂਡ ਜੀ?
ਇਹ ਸੰਧੂ ਸਾਹਿਬ ਬਹੱਤਰ ਹਜ਼ਾਰ ਦੀ ਦੇਵਾਂਗੇ।
ਬਹੱਤਰ ਹਜ਼ਾਰ ਦੇ
ਹਾਂਜੀ, ਮੁੱਲ ਪਚਾਸੀ ਆ ਤੇ ਬਹੱਤਰ ਦੀ ਹਾਂ ਨਾ ਕਰਾਂਗੇ।
ਆ, ਠੀਕ ਹੈ ਜੀ। ਲਓ ਦੋਸਤੋ, ਇਹ ਬਹੱਤਰ ਹਜ਼ਾਰ ਦੀ ਮਿਲ ਜੂਗੀ। ਡਿਮਾਂਡ ਕੁਛ ਵੀ ਆ ਦੋਸਤੋ, ਅੱਸੀ ਆ, ਪਚਾਸੀ ਆ, ਕੁਛ ਵੀ, ਤੇ ਬਹੱਤਰ ਹਜ਼ਾਰ ਦੀ ਯੈਸ ਨੋ ਆ, ਠੀਕ ਆ। ਸੋ ਪਲੀ ਪਲੀਤੀ ਆ, ਪੂਰੀ ਕਰਮ ਵਾਲੀ, ਪੂਰੀ ਰਾਜੀ, ਫੁੱਲ ਵਜਨ ਵਾਲੀ ਆ, ਠੀਕ ਆ। ਤੇ ਆ ਇਹ ਦੋਸਤੋ ਦੋ ਨਗ ਸੀ ਜਿਹੜੇ ਅੱਜ ਗੱਬਣ ਤੁਹਾਨੂੰ ਦਿਖਾਏ ਆ, ਤਿੰਨ ਸੋਏ ਸਵਾਏ ਸੀਗੇ।
ਕਿਸੇ ਬੰਨੇ ਦੋਵੇਂ ਵੱਛੀਆਂ ਨਹੀਂ ਘੁੱਸੀਆਂ ਜੀ। ਜੇ ਆਪਾਂ ਮੁੜ ਕੇ ਪੰਜਾਬੀ
ਸੋ ਸੋਏ ਪਸ਼ੂਆਂ ਦੀ ਵੀ ਆਪਾਂ ਧਾਰਾ ਧੁਰਾ ਮਾਰ ਕੇ ਵਿੱਚ ਤਸੱਲੀ ਕਰਵਾਤੀ ਆ ਚੌਂ ਥਣਾਂ ਦੀ। ਤੇ ਬਾਕੀ ਐਨੀਮਲ ਜਿਹੜਾ ਵੀ ਕਿਸੇ ਵੀਰ ਨੂੰ ਪਸੰਦ ਆਊਗਾ, ਉਹਦੀ ਖਾਸ ਤੌਰ ਤੇ ਤੁਸੀਂ ਨਿਰਖ ਪਰਖ ਇੱਥੇ ਆਣ ਕੇ ਕਰ ਲਿਓ। ਇਹ ਅੱਜ ਪੰਜ ਪਸ਼ੂ ਵਿਕਾਊ ਆ ਕਰਮਾਂ ਵਾਲੇ, ਬਹੁਤ ਖੂਬਸੂਰਤ ਖੂਬਸੂਰਤ ਨੇ, ਠੀਕ ਆ ਜੀ। ਸੋ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ, ਕ੍ਰੋਸ ਅੰਗ ਦੇ ਵਿੱਚ ਆ, ਐਚ ਐਫ ਬਰੀਡ ਦੇ ਵਿੱਚ ਆ, ਜਰਸੀ ਪੱਖ ਦੀਆਂ ਵਹਿੜਾਂ ਨੇ, ਠੀਕ ਆ ਜੀ। ਤੇ ਸਾਰੇ ਕ੍ਰੋਸ ਅੰਗ ਦੇ ਵਿੱਚ ਆ। ਤੇ ਵੀਰ ਸ਼ੇਰੇ ਇੱਕ ਨੰਬਰ ਬੋਲਦੇ ਆਪਣੇ।
ਨੰਬਰ ਉਹੀ ਸਤੱਤਰ ਇੱਕ ਸੌ ਪੰਜ ਸਤੱਤਰ ਹਜ਼ਾਰ।
ਠੀਕ ਹੈ ਜੀ, ਬਿਲਕੁਲ। ਫਿਲਹਾਲ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਇਹ ਨਗ ਤੁਹਾਨੂੰ ਦਿਖਾਉਣੇ ਸੀਗੇ, ਪਸ਼ੂ ਪਸੰਦ ਆਏ ਹੋਣਗੇ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੋਈ ਨੀ।